ਹੋ ਸਕਦਾ ਸਾਡੇ ਮਾੜੇ ਕਰਮ ਹੋਣ ਜਿਸ ਕਰਕੇ ਸਾਨੂੰ ਹੈਂਡੀਕੈਪ ਉਹਨਾਂ ਨੇ ਸੰਸਾਰ ਤੇ ਭੇਜਿਆ ਤੇ ਹੁਣ ਉਹਨਾਂ ਨੂੰ ਸਮਝ ਆਇਆ ਕਿ ਜਿਹੜੇ ਪਾਪ ਕੀਤੇ ਉਹ ਕੱਟੇ ਜਾਣ ਇਹ ਰਖਸ਼ਾ ਜਿਹੜਾ ਇਹ ਮੈਂ ਆਪਣੇ ਕਿਰਤ ਕਮਾਈ ਵਾਸਤੇ ਘਰ ਨੂੰ ਚਲਾਉਣ ਵਾਸਤੇ ਚਲਾ ਰਿਹਾ ਕਿਉਂਕਿ ਗੁਰੂ ਘਰ ਦੀ ਜਿਹੜੀ ਸੇਵਾ ਹੈ ਉਹ ਗੁਰੂ ਪਾਸ਼ਾ ਆਪ ਲੈ ਰਹੇ ਨੇ ਅਗੜੇ ਤੱਕੇ ਸਰੀਰਾਂ ਵਹਿਲੇ ਆ ਤੇ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਵਿਹਲਾਪਨ ਛੱਡੋ ਤੇ ਅਸੀਂ ਕਿਰਤ ਕਰਦੇ ਹਾਂ ਤੁਸੀਂ ਵੀ ਕਰੋ ਨਸ਼ੇ ਦੀ ਗੁਲਤਾਨ ਚੋਂ ਬਾਹਰ ਨਿਕਲੀ ਅਰਦਾਸ ਦੋਵੇਂ ਟਾਈਮ ਕਰੀ ਦੀ ਕਿ ਸੱਚੇ ਪਾਤਸ਼ਾਹ ਨੌਜਵਾਨਾਂ ਨੂੰ ਵੀ ਸੋਝੀ ਬਖਸ਼ ਮੈਂ ਜੀ ਗੁਰੂ ਘਰ ਸੇਵਾ ਕਰਦਾ ਇਥੇ ਨਗਰ ਹੀ ਪਿੰਡ ਬੂੜੇ ਨੰਗਲ ਹੀ ਗੁਰੂ ਘਰ ਹੈ ਉਹਦੇ ਵਿੱਚ ਮੈਂ ਸੇਵਾ ਨਿਭਾ ਰਿਹਾ ਇਹ ਰੱਖਸ਼ਾ ਜਿਹੜਾ ਇਹ ਮੈਂ ਆਪਣੇ ਕਿਰਤ ਕਮਾਈ ਵਾਸਤੇ ਘਰ ਨੂੰ ਚਲਾਉਣ ਵਾਸਤੇ ਚਲਾ ਰਿਹਾ ਕਿਉਂਕਿ ਗੁਰੂ ਘਰ ਦੀ ਜਿਹੜੀ ਸੇਵਾ ਹੈ ਉਹ ਗੁਰੂ ਪਾਤਸ਼ਾਹ ਆਪ ਲੈ ਰਹੇ ਨੇ ਤੇ ਸੰਗਤ ਦਾ ਜਿਹੜਾ ਮਾਇਆ ਪੱਖ ਦਾ ਉਹ ਪੈਰਾ ਬੋਟਲਾ ਇਸ ਕਰਕੇ ਮੈਨੂੰ ਈ ਰੱਖਸ਼ੇ ਦੀ ਮਿਹਨਤ ਜਿਹੜੀ ਉਹ ਮਜ਼ਦੂਰੀ ਕਰਨੀ ਪੈਂਦੀ ਆ ਤੇ ਇਹ ਅੰਮ੍ਰਿਤ ਵੇਲੇ ਸੇਵਾ ਸੰਭਾਲ ਕਰਕੇ ਗੁਰੂ ਪਾਤਸ਼ਾਹ ਦੇ ਚਰਨ ਚਰਨਾ ਚ ਅਰਦਾਸ ਬੇਨਤੀ ਕਰਕੇ ਤੇ ਆਪਣੀ ਕਿਰਤ ਕਮਾਈ ਤੇ ਫਿਰ ਚਲ ਜਾਈਦਾ ਕਿਉਂਕਿ ਪਰਿਵਾਰ ਨੂੰ ਚਲਾਉਣ ਵਾਸਤੇ ਮਾਇਆ ਜ਼ਰੂਰੀ ਹੈ ਤੇ ਇਸ ਕਰਕੇ ਈ ਰੱਖਿਆ ਜਿਹੜਾ ਮੈਨੂੰ ਗੁਰੂ ਪੰਥ ਟਰਸਟ ਨੇ ਲੈ ਕੇ ਦਿੱਤਾ ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਸੇਵਾ ਕੀਤੀ ਉਹਨਾਂ ਨੇ ਮੈਨੂੰ 50000 ਦੀ ਸੇਵਾ ਦਿੱਤੀ ਸੀ ਤੇ ਬਟਾਲੇ ਉਹਨਾਂ ਨੇ ਆਪ ਆਣ ਕੇ ਖੁਦ ਇਹ ਰੱਖਿਆ ਲੈ ਕੇ ਦਿੱਤਾ ਨਾਲੇ ਉਹ ਸੇਵਾ ਉੱਥੇ ਦੇ ਕੇ ਗਏ ਤੇ ਬਾਕੀ ਉਹਨਾਂ ਕਿਸ਼ਤਾ ਕਰਾਤੀਆਂ ਕਿਉਂਕਿ ਗਰੀਬ ਬੰਦੇ ਲਈ 50000 ਬਹੁਤ ਵੱਡੀ ਗੱਲ ਹੈ ਬੜੀ ਤਗੜੀ ਰਕਮ ਹੈ ਜੁੜਦੀ ਨਹੀਂ ਤੇ ਮੈਂ دلੋਂ ਧੰਨਵਾਦ ਹੈ ਉਹਨਾਂ ਦਾ ਗੁਰੂ ਪੰਥ ٹرسٹ ਦਾ ਜਿਨ੍ਹਾਂ ਨੇ ਮੈਨੂੰ ਕਿਰਤ ਤੇ ਜੋੜਿਆ ਤੇ ਗੁਰੂ ਪਾਤਸ਼ਾਹ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਆਪਣੇ ਚਰਨਾਂ 'ਚ ਜੋੜਿਆ ਮੈਂ ਫੇਸਬੁੱਕ ਚਲਾਉਂਦਾ ਆ ਮੈਂ ਇੱਕ ਵੀਡੀਓ ਇਹ ਜੇ ਕੱਢਦਾ ਰਿਹਾ ਤੇ ਟਰੱਸਟਾਂ ਦੇ ਨਾਲ ਵੀ ਵੀ ਫਤਿਹ ਦੀ ਸਾਂਝ ਰੱਖੀਦੀ ਆ ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੈ ਫਿਰ ਮੈਨੂੰ ਈ ਰਕਸ਼ਾ ਲੈ ਦਿੱਤਾ ਸੀ। ਵੇਖੀ ਆ ਆਪਣੇ ਸੰਸਾਰ ਤੇ ਬਹੁਤ ਤਗੜੇ ਤਗੜੇ ਸਰੀਰ ਆ ਵਿਹਲੇ ਆ ਤੇ ਮੈਂ ਤੇ ਇਹੀ ਬੇਨਤੀ ਕਰਦਾ ਵੀ ਵਿਹਲਾਪਨ ਛੱਡੋ ਤੇ ਅਸੀਂ ਕਿਰਤ ਕਰਦੇ ਹਾਂ ਤੁਸੀਂ ਵੀ ਕਰੋ ਨਸ਼ੇ ਦੀ ਗੁਲਤਾਨ ਚੋਂ ਬਾਹਰ ਨਿਕਲੀ ਅਰਦਾਸ ਦੋਵੇਂ ਟਾਈਮ ਕਰੀ ਜੀ ਕਿ ਸੱਚੇ ਪਾਤਸ਼ਾਹ ਨੌਜਵਾਨਾਂ ਨੂੰ ਵੀ ਸੋਝੀ ਬਖਸ਼ ਇਹ ਆਪਣੇ ਨਸ਼ੇ ਨੂੰ ਤਿਆਗੋ ਤੇ ਕਿਰਤ ਵੱਲ ਤੇ ਆਨ ਦੇਣ ਤੇ ਗੁਰਸਿੱਖੀ ਨਾਲ ਜੁੜਨ। ਇਹ ਆ ਕਿ ਚਲੋ ਸਰਕਲ ਚੱਲੀ ਜਾਂਦਾ ਆ ਤੇ ਕਿਸਤੇ ਆ 7730 ਰੁਪਏ ਉਹ ਵੀ ਕੱਢੀ ਦੀ ਹੈ ਘਰ ਦਾ ਸਰਕਲ ਵੀ ਚਲਾਈਦਾ ਹੈ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਚਲੋ ਚੱਲੇ ਪਰਿਵਾਰ ਚ ਮੇਰੀ ਸਿੰਘਣੀ ਦੋ ਬੱਚੇ ਮਾਤਾ ਪਿਤਾ ਹੈ ਭਰਾ ਹੈ ਪਰਜਾਈ ਹੈ ਅਸੀਂ ਇਸ ਗੁਰੂ ਨੇ ਸਾਨੂੰ ਬਖਸ਼ਿ ਬਖਸ਼ਿਸ਼ ਕੀਤੀ ਆ ਜਿਨੇ ਸਾਨੂੰ ਦਾਤ ਦਿੱਤੀ ਆ ਸਾਡੇ ਘਰ ਚ ਖੁਸ਼ੀਆਂ ਬਖਸ਼ੀਆਂ ਨੇ ਉਹਨੂੰ ਜਦੋਂ ਅਸੀਂ ਆਪਣੇ ਗ੍ਰਹਿ ਵਿਖੇ ਲਿਆਉਣਾ ਹੈ ਗੁਰੂ ਪਾਤਸ਼ਾਹ ਦੇ ਚਰਨ ਪਵਾਉਣੇ ਨੇ ਤੇ ਪਾਠੀ ਸਿੰਘਾ ਕੋ ਪਵਿੱਤਰ ਗੁਰਬਾਣੀ ਦਾ ਜਾਪ ਜਿਨ੍ਹਾਂ ਨੇ ਸਾਨੂੰ ਰੱਬ ਦੀ ਗੱਲ ਸੁਣਾਉਣੀ ਹੈ ਦੇਖੋ ਜੀ ਇਹ ਗੁਰੂ ਪਾਤਸ਼ਾਹ ਦੀ ਕਿਰਪਾ ਮੈਂ ਤੇ ਇਥੋਂ ਤੱਕ ਕਹਿਣਾ ਵੀ ਸਾਡੇ ਸੰਸਾਰ ਚ ਇਦਾਂ ਦੇ ਲੋਕ ਨੇ ਜਿਨ੍ਹਾਂ ਨੇ ਅਜੇ ਤੱਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਹੈਗੇ ਨੇ ਤੇ ਮੈਂ ਧੰਨਵਾਦ ਕਰਦਾ ਗੁਰੂ ਪਾਤਸ਼ਾਹ ਦਾ ਜਿਨ੍ਹਾਂ ਨੇ અપਾਰ ਕਿਰਪਾ ਦਇਆ ਰਹਿਮਤ ਕਰਕੇ ਤੇ ਮੈਨੂੰ ਇਹ ਸੇਵਾ ਬਖਸ਼ੀ ਹੈ ਦੋ ਟਾਈਮ ਗੁਰੂ ਪਾਤਸ਼ਾਹ ਦੇ ਦਰਸ਼ਨ ਹੁੰਦੇ ਨੇ ਦੋ ਟਾਈਮ ਗੁਰੂ ਦੇ ਨਾਮ ਨਾਲ ਜੁੜੀਦਾ ਸੰਗਤ ਦੇ ਦਰਸ਼ਨ ਹੁੰਦੇ ਨੇ ਇਹ ਗੁਰੂ ਪਾਤਸ਼ਾਹ ਦੀ ਕਿਰਪਾ ਹੈ ਤੇ ਅਸੀਂ ਧੰਨਵਾਦ ਕਰਦੇ ਆ ਕਿਉਂਕਿ ਔਸਰ ਮਹਾਰਾਜ ਨੇ ਬਖਸ਼ੀ ਹੈ ਕਿ ਤੁਸੀਂ ਚਲੋ ਹੁਣ ਹੋ ਸਕਦਾ ਸਾਡੇ ਮਾੜੇ ਕਰਮ ਹੋਣ ਜਿਸ ਕਰਕੇ ਸਾਨੂੰ ਹੈਂਡੀਕੈਪ ਉਹਨਾਂ ਨੇ ਸੰਸਾਰ ਤੇ ਭੇਜਿਆ ਇਹ ਹੁਣ ਨੂੰ ਸ਼ਰਮਾ ਮਿਲਿਆ ਕਿ ਜਿਹੜੇ ਪਾਪ ਕੀਤੇ ਉਹ ਕੱਟੇ ਜਾਣ ਕਿਉਂਕਿ ਗੁਰੂ ਪਾਤਸ਼ਾਹ ਮੌਕਾ ਦੇ ਰਹੇ ਨੇ ਇਹਨਾਂ ਨੇ ਮੌਕੇ ਨੂੰ ਸੰਭਾਲਣਾ ਚਾਹੀਦਾ ਹੈ ਇਹਨੇ 100 ਕਿਲੋਮੀਟਰ ਮੈਂ ਚਲਾ ਦਿੰਦਾ ਇਹਨੂੰ ਕਿੱਥੋਂ ਚਲੋਂਦਾ ਕਿੱਥੋਂ ਦਾ ਵੀ ਮੈਂ ਮੈਤੇ ਤੋਂ ਲੱਗਦਾ ਕਿ ਪਿੰਡਾਂ ਤੱਕ ਬਟਾਲੇ ਤੱਕ ਚੱਲ ਜਾਈਦਾ ਹੈ ਮੈਂ ਤੁਹਾਡੇ ਚੈਨਲ ਦਾ ਹੀ ਨੌਜਵਾਨ ਇਹੋ ਪੀੜ੍ਹੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਇੱਕੋ ਗੱਲ ਸੋਚੋ ਤੁਸੀਂ ਹੁਣ ਗਾਂ ਜਿਹੜੇ ਨੌਜਵਾਨ ਮਾਪਿਓ ਨਹੀਂ ਬਣੇ ਜਾਂ ਬਣ ਜਾਣੇ ਨੇ ਜੇ ਉਹ ਮਾਪਿਓ ਬਣਨੇ ਉਹਨਾਂ ਦਾ ਇੱਕ ਪੁੱਤਰ ਨਸ਼ੇ ਤੇ ਲੱਗ ਜਾਵੇ ਵੱਡਾ ਹੋ ਕੇ ਮਾਦਾ ਪਿਤਾ ਨੂੰ ਧੱਕੇ ਮਾਰੇ ਤੇ ਤੁਸੀਂ ਦੱਸੋ ਵੀ ਤੁਹਾਡਾ ਵੀ ਦਿਲ ਦੁਖੀ ਹੋਣਾ ਨਾ ਜਦੋਂ ਮਾਤਾ ਪਿਤਾ ਬਣੇ ਅੱਜ ਤੁਹਾਡੇ ਮਾਤਾ ਪਿਤਾ ਵਾ ਉਹ ਵੇਖਦੇ ਸਾਡਾ ਮੁੰਡਾ ਚੋਰੀ ਕਰ ਰਿਹਾ ਹੈ ਜਾਂ ਨਸ਼ਾ ਕਰ ਰਿਹਾ ਹੈ ਕਿਤੇ ਸ਼ੜਕ ਤੇ ਪਿਆ ਉਹ ਕਿੰਨੇ ਦੁਖੀ ਹੁੰਦੇ ਹੋਣਗੇ ਕਿ ਅਸੀਂ ਇਹਨੂੰ ਜਨਮ ਦਿੱਤਾ ਸੀ ਪਾਲਿਆ ਪੋਸਿਆ ਕਿਉਂਕਿ ਜਿਹੜੀ ਮਾਂ ਹੈ ਨਾ ਜਦੋਂ ਬੱਚੇ ਨੂੰ ਜਨਮ ਦਿੰਦੀ ਉਹ ਦੋਰੇ ਜਨਮ ਹੁੰਦਾ ਉਹਦਾ ਉਹਨੇ ਦੋਰੇ ਜਨਮ ਲੈਣਾ ਸੰਸਾਰ ਤੇ ਜਦੋਂ ਬੱਚੇ ਨੂੰ ਜਨਮ ਦੇਣਾ ਤੇ ਜੇ ਬੱਚਾ ਵੱਡਾ ਹੋ ਕੇ ਨਸ਼ੇ ਦੀ ਗੁਲਤਾਨ ਵਿੱਚ ਡੁੱਬ ਜਾਵੇ ਤੇ ਮਾਤਾ ਪਿਤਾ ਵਾਸਤੇ ਵੱਡਾ ਬਹੁਤ ਜ਼ਿਆਦਾ ਨਹੀਂ ਹੁੰਦਾ ਇਸ ਕਰਕੇ ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ ਨੌਜਵਾਨ ਨਸ਼ੇ ਦੀ ਗੁਲਤਾਨ ਚੋਂ ਬਾਹਰ ਹੋਣ ਗੁਰੂ ਨਾਲ ਜੁੜਨ ਸਿੱਖੀ ਨਾਲ ਜੁੜਨ ਧੰਸ਼ਾ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਬੰਨ ਕਿਉਂਕਿ ਮਾਤਾ ਸਾਹਿਬ ਕੌਰ ਤੇ ਧੰਸ਼੍ਰੀ ਗੁਰਗੋਬਿੰਦ ਸਿੰਘ ਦੇ ਅਸੀਂ ਪੁੱਤਰ ਹੈ ਵਾਰਸਾਂ ਅਸੀਂ ਆਨੰਦਪੁਰ ਦੇ ਤੇ ਆਨੰਦਪੁਰ ਵਾਪਸੀ ਕਰੀਏ ਨਸ਼ਿਆਂ ਨੂੰ ਤਿਆਗੀਏ ਕਿਉਂਕਿ ਸਰਕਾਰ ਵੀ ਆਪਣਾ ਜੋਰ ਲਾ ਰਹੀ ਹੈ ਸੰਪਰਤਾਵਾਂ ਵੀ ਆਪਣਾ ਜੋਰ ਲਾ ਰਹੀਆਂ ਨੇ ਤੇ ਅਸੀਂ ਵੀ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਗੁਰੂ ਪਾਤਸ਼ਾਹ ਕਿਰਪਾ ਕਰਨ ਤੇ ਨੌਜਵਾਨਾਂ ਨੂੰ ਸੋਝੀ ਬਖਸ਼ਣ ਕਿ ਨਸ਼ੇ ਦੀ ਜਿਹੜੀ ਗੁਲਤਾਨ ਇਹਨੂੰ ਛੱਡ ਕੇ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ ਗੁਰੂ ਘਰ ਨਾਲ ਜੁੜੀਏ ਤੇ ਸਮਾਜਿਕ ਸੇਵਾ ਜਿਹੜਾ ਉਹ ਕਰਨਾਂ ਵਿੱਚ ਆਰੰਭ ਕਰੀਏ ਕਿਉਂਕਿ ਸਮਾਜ ਦੀ ਸੇਵਾ ਕਰਾਂਗੇ ਗੁਰੂ ਨਾਲ ਜੁੜਾਂਗੇ ਤੇ ਸਾਡਾ ਜਿਹੜਾ ਜੀਵਨ ਉਹ ਬਦਲ ਜਾਵੇਗਾ ਜੇ ਅਸੀਂ ਦੁਬਾਰਾ ਫੇਰ ਉਹੀ ਜੀਵਨ ਖਰਾਬ ਕਰ ਲਿਆ ਨਸ਼ਿਆਂ ਵਿੱਚ ਹੀ ਸਮਾਂ ਬਤੀਤ ਕਰ ਲਿਆ ਤੇ ਸਾਡਾ ਸੰਸਾਰ ਤੇ ਆਉਣਾ ਬਹੁਤਾ ਸਫਲ ਨਹੀਂ ਜੇ ਜੀਵਨ ਸਫਲ ਕਰਨਾ ਹੈ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ ਨਸ਼ਿਆਂ ਦਾ ਤਿਆਗ ਕਰੋ ਸੇਵਾ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਵੱਧ ਤੋਂ ਵੱਧ ਪਾਓ ਸਮਾਜਿਕ ਸੇਵੀ ਬਣ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਦਾ ਪਿਆਰ ਖੱਟਿਏ ਤੇ ਮਾਤਾ ਪਿਤਾ ਦੀ ਜਿਹੜੀ ਦੇਖਭਾਲ ਹੈ ਉਹ ਕਰਿਆ ਕਰੀਏ ਤੇ ਗੁਰੂ ਪਾਤਸ਼ਾਹ ਦੇ ਜਨਮ ਨਾਲ ਜੁੜ ਕੇ ਨਸ਼ੇ ਦੇ ਤਿਆਗੀ ਹੋਈਏ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਨੂੰ ਅਸੀਂ ਦਾਗ ਲੱਗਣ ਤੋਂ ਬਚਾਈਏ ਨਸ਼ੇ ਤੋਂ ਮੁਕਤ ਹੋ ਕੇ ਆਪਣਾ ਜੀਵਨ ਬਖਸ਼ਿਸ਼ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ